ਕਿਸ ਤਰ੍ਹਾਂ ਦਾ ਵਿਜੇ ਲੋਕੀ ਤੜਕੇ ਤੜਕੇ ਵੋਟਾਂ ਪਾਉਣ ਲਈ ਆ ਗਏ ਨੇ, ਕੀ
ਆ ਬਿਲਕੁਲ, ਸੱਤ ਵਜੇ ਪੋਲਿੰਗ ਸੀਗੀ, ਸਟਾਰਟ ਹੋ ਚੁੱਕੀ ਹੈਗੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਰੀ ਜਿਹੜੀ ਪੋਲਿੰਗ ਹੈ ਸ਼ਾਂਤੀਪੂਰਵਕ ਹੋਵੇ ਔਰ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਰਤੇ ਔਰ ਲੋਕੀ ਅ, ਭਾਰੀ ਤਾਦਾਦ ਦੇ ਵਿੱਚ ਪੋਲ ਕਰਨ ਆਉਣ।
ਤੇ ਮੈਡਮ, ਜਿੱਦਾਂ ਦੇਖਿਆ ਵੇ ਕੱਲ ਦਬਾਅ ਕਾਫੀ ਪਿਆ ਔਰ ਕਾਫੀ ਮ- ਮਸਲੇ ਹੋਏ ਨੇ, ਲੱਗਦਾ ਵੀ ਅੱਜ ਵੀ ਸੁੱਖ ਸ਼ਾਂਤੀ ਨਾਲ ਹੋ ਜਾਣਗੇ ਇਲੈਕਸ਼ਨ?
ਮੈਂ ਅੱਜ ਨਾ ਪੁਲਿਸ ਪ੍ਰਸ਼ਾਸਨ, ਸੀਪੀ ਸਾਹਿਬ ਨੂੰ ਤੇ ਡਿਸਟ੍ਰਿਕਟ ਪ੍ਰਸ਼ਾਸਨ, ਡੀਸੀ ਸਾਹਿਬ ਨੂੰ, ਜਿਹੜੇ ਕਿ ਇੱਥੇ ਦੇ ਇਲੈਕਸ਼ਨ ਦੇ ਹੈੱਡ ਵੀ ਹੈਗੇ ਆ, ਇੱਕੋ ਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਜਣੇ ਨਾ ਸਹੁੰ ਖਾ ਕੇ ਆਉਂਦੇ ਹੋ, ਅਸੀਂ ਲੋਕਾਂ ਦੀ ਮਦਦ ਕਰਾਂਗੇ, ਡੈਮੋਕ੍ਰੇਸੀ ਦਾ ਘਾਣ ਨਹੀਂ ਹੋਣ ਦੇਵਾਂਗੇ। ਅੱਜ ਲੋਕਾਂ ਦਾ ਮੇਲਾ ਆ, ਲੋਕਾਂ ਦਾ ਦਿਨ ਹੈ, ਤਾਂ ਲੋਕਾਂ ਲਈ ਅਹ, ਨੂੰ ਵੋਟ ਕਰਨ ਦੇਣਾ, ਲੋਕਾਂ ਦੇ ਨਾਲ ਖੜੇ ਹੋਣਾ, ਆਪਣੀ ਸਰਕਾਰ ਦੇ ਨਾਲ ਨਾ ਖੜੇ ਹੋਣਾ।
ਤੇ ਜੇ ਅਗਰ ਹੁੱਲੜਬਾਜੀ ਕਰਦਾ ਕੋਈ ਮੈਡਮ, ਉਹਨਾਂ ਵੱਲੋਂ ਕਾਰਵਾਈ ਦੀ ਕਿੱਦਾਂ ਦੀ ਮੰਗ?
ਕੋਈ ਗੱਲ ਨਹੀਂ, ਉਹਨਾਂ ਨਾਲ ਪੂਰਾ ਨਿਪਟਾਂਗੇ, ਅਸੀਂ ਤਿਆਰ ਹੈਗੇ ਆ। ਸਾਡੇ ਵੱਲੋਂ ਐਸੀ ਕੋਈ ਵੀ ਕਾਰਵਾਈ ਨਹੀਂ ਹੋਏਗੀ।
ਠੀਕ ਹੈ ਭਾਈ, ਆ ਗਏ।
ਪਹਿਲੀ ਵੋਟ ਤੁਹਾਡੀ ਗਈ ਹੈ?
ਹਾਂਜੀ, ਹੁਣੇ ਪਾ ਕੇ ਆਏ ਜੀ। ਨਾਮ ਕੀ ਹੈ ਸਰ ਤੁਹਾਡਾ? ਵਿਸ਼ਾਲ ਜੀ।
ਕਿਵੇਂ ਲੱਗਿਆ ਵੋਟ ਪਾ ਕੇ?
ਵਧੀਆ ਹੀ ਹੈ ਜੀ, ਵੋਟ ਤਾਂ ਪਾਉਣੀ ਜੀ ਹੱਕ ਆ ਸਾਡਾ।
ਕਿਹੜੀ ਜਗ੍ਹਾ ਪਾਈ ਵੋਟ ਤੁਸੀਂ?
ਉਹ ਜਿਹਨੂੰ ਮਰਜ਼ੀ ਪਾਈ ਹੈ ਜੀ।
ਨਹੀਂ, ਕਿਹੜੀ ਜਗ੍ਹਾ ਤੇ ਆ ਕੇ ਪਾਈ ਹੈ? ਮਾਲਵਾ ਸਕੂਲ 'ਚ?
ਹਾਂਜੀ, ਮਾਲਵਾ ਸਕੂਲ।
ਠੀਕ ਹੈ।
VOTING ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਉਸ ਟਾਈਮ ਮੋਬਾਈਲ ਤੇ ਚਲੇ
ਸਾਰਿਆਂ ਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ VOTING ਕਰਨਾ ਸਾਰਿਆਂ ਦਾ ਅਧਿਕਾਰ ਹੈ। ਮੈਂ ਵੀ ਉਸ ਅਧਿਕਾਰ ਦਾ ਅ, ਆਪਣੇ ਜਿਹੜਾ ਮੈਨੂੰ ਮਿਲਿਆ ਹੈ, ਉਹਨੂੰ ਯੂਜ਼ ਕਰਨ ਜਾ ਰਿਹਾ। ਅੰਦਰ ਵੋਟ ਡਾਲਾਂਗਾ। ਆਪ ਕੈਂਡੀਡੇਟ ਹਾਂ, ਇਸ ਕਰਕੇ ਪਰਮਾਤਮਾ ਕੋਲੋਂ ਸਰਬੱਤ ਦਾ ਭਲਾ ਵੀ ਮੰਗਿਆ ਤੇ ਅਰਦਾਸ ਵੀ ਕੀਤੀ ਹੈ ਵੀ ਇਸ ਵਾਰ ਸੇਵਾ ਦਾ ਮੌਕਾ ਵੀ ਮਿਲੇ। ਬਾਕੀ ਲੋਕਾਂ ਨੇ ਦੇਖਣਾ ਹੈ, ਪਰਮਾਤਮਾ ਨੇ ਕਰਨਾ ਹੈ, ਜੋ ਫਿਊਚਰ 'ਚ ਹੋਏਗਾ ਉਹ ਸਿਰ ਮੱਥੇ ਸਾਹਿਬ।
ਆਸ਼ੂ ਜੀ, ਜਿਵੇਂ ਧੱਕਾ ਵੀ ਬਹੁਤ ਹੋਇਆ ਤੁਹਾਡੇ ਨਾਲ, ਵੀ ਵਰਕਰਾਂ ਨਾਲ ਵੀ ਧੱਕਾ ਬਹੁਤ ਹੋਇਆ, ਮੌਕੇ ਤੇ ਤੁਸੀਂ ਗਏ ਵੀ ਸੀ।
ਇਹ ਇਲੈਕਸ਼ਨ ਹੋ ਰਹੇ ਹੈ, ਉਹਨਾਂ ਨੂੰ ਰੋਕਣ ਲਈ ਕੋਈ ਨੁਮਾਇੰਦਾ ਚਾਹੀਦਾ ਲੋਕਾਂ ਨੂੰ, ਤੇ ਅਗਰ ਲੋਕ ਠੀਕ ਸਮਝਣਗੇ, ਜਿਹੜੇ ਖੜੇ ਨੇ ਇਲੈਕਸ਼ਨ 'ਚ, ਉਹਨਾਂ ਚੋਂ ਜਿਹੜਾ ਨੁਮਾਇੰਦਾ ਉਹਨਾਂ ਲਈ ਖੜ ਸਕਦਾ ਆ, ਉਹਨਾਂ ਦੇ ਹੱਕਾਂ ਲਈ ਖੜ ਸਕਦਾ ਹੈ, ਉਹਨਾਂ ਨਾਲ ਹੋਣ ਵਾਲੇ ਧੱਕੇ ਲਈ ਅੱਗੇ ਪ੍ਰਸ਼ਾਸਨ ਤੇ ਡਟ ਸਕਦਾ, ਉਹਨੂੰ ਵੋਟ ਕਰਨਗੇ।
ਆਸ਼ੂ ਜੀ, ਜਿਹੜਾ ਕੱਲ ਵਾਕਿਆ ਹੋਇਆ ਤੇ ਚੋਣ ਕਮਿਸ਼ਨ ਨੇ ਕੋਈ ਐਕਸ਼ਨ ਲਿਆ ਜੀ?
ਇਹ ਚੋਣ ਕਮਿਸ਼ਨ ਨੂੰ ਪੁੱਛੋ ਸਰ।
ਠੀਕ ਹੈ।
ਇਸ ਸਮੇਂ ਸਾਰੇ
ਹੋਏ ਨੇ ਤੇ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਉਹ ਕੰਪੈਰੀਜ਼ਨ ਕਰਦੇ ਆ ਪਿਛਲੇ ਪੰਜ ਸਾਲ ਔਰ ਇਸ ਸਰਕਾਰ ਦੇ ਸਵਾ ਤਿੰਨ ਸਾਲ ਦਾ, ਤਾਂ ਉਹ ਆਪ ਹੀ ਕਹਿੰਦੇ ਨੇ ਜੀ ਉਹ ਇਸ ਤੋਂ ਜ਼ਿਆਦਾ ਬਿਹਤਰ ਔਰ ਖੁਸ਼ਵਾ ਖੁਸ਼ਹਾਲੀ ਵਾਲਾ ਟਾਈਮ ਸੀ, ਜਦੋਂ ਵਿਕਾਸ ਵੀ ਹੁੰਦਾ ਸੀ ਔਰ ਇਹੋ ਜਿਹਾ ਮਾਹੌਲ ਵੀ ਸੀ ਜਿੱਥੇ ਲੋਕ ਆਰਾਮ ਨਾਲ ਰਹਿ ਸਕਦੇ ਸੀ। ਅੱਜ ਬੁਰਾ ਹਾਲ ਆ, ਲਾਅ ਐਂਡ ਆਰਡਰ ਡਿਟੀਰੀਏਟ ਹੋ ਚੁੱਕਿਆ।
ਵਰਕਰਾਂ ਨੂੰ ਉਸ ਚੀਜ਼ ਦਾ ਹੁਣ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਔਰ
ਹੁਣ ਜਵਾਬ ਲੋਕ ਦੇਣਗੇ। ਅਸੀਂ ਕੰਪਲੇਂਟ ਕਰਤੀ, ਉਹਦੇ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ ਉਹ ਇਲੈਕਸ਼ਨ ਕਮਿਸ਼ਨ ਦੇਖੇ। ਅੱਜ ਲੋਕਾਂ ਦੀ ਕਚਹਿਰੀ 'ਚ ਹੈ, ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ ਉਦੋਂ ਜਵਾਬ ਦੇਣਗੇ।
ਅੱਜ ਜੇ ਅਗਰ ਕਿਸੇ ਤਰੀਕੇ, ਕਿਉਂਕਿ ਤੁਹਾਡਾ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥਾਂ ਉੱਤੇ ਵੀ ਧੱਕੇਸ਼ਾਹੀ ਹੋ ਸਕਦੀ ਹੈ।
ਜੇ ਹੋਏਗੀ, ਅਸੀਂ ਖੜੇ ਹਾਂ ਅੱਗੇ।
ਜਿਸ ਤਰੀਕੇ ਦੇ ਨਾਲ
ਧੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ।
ਧੱਕੇ ਦਾ ਜਵਾਬ
ਬਿਲਕੁਲ ਦਿੱਤਾ ਜਾਏਗਾ।